ਨਿਊਜ਼ ਬਰਨਾਲਾ ਪੰਜਾਬ ਇਹ ਇੱਕ ਅਜਿਹਾ ਪਲੇਟਫਾਰਮ ਹੈ ਜਿੱਥੇ ਤੁਸੀਂ ਆਪਦੇ ਵਿਚਾਰ ਮੇਰੇ ਨਾਲ ਖੁੱਲ੍ਹ ਕੇ ਸਾਂਝੇ ਕਰ ਸਕਦੇ ਹੋ। ਮੈਂ ਵੱਖ-ਵੱਖ ਵਿਸ਼ਿਆਂ ਦੇ ਉੱਤੇ ਆਪਣੇ ਵਿਚਾਰ ਦਿੰਦਾ ਜਾਂ ਜੋ ਜਿੰਨਾ ਕੁ ਅਸੀਂ ਲੋਕਾਂ ਨਾਲ ਵਿਚਾਰ ਵਿਮਰਸ਼ ਕਰਦੇ ਹਾਂ, ਉਹਦਾ ਸਿੱਟਾ ਕੱਢ ਕੇ ਦਿੰਦਾ। ਤੇ ਜਿਹੜੇ ਵੀ ਵਿਅਕਤੀ ਮੇਰੇ ਵਿਚਾਰ ਦੇ ਨਾਲ ਸਹਿਮਤ ਨੇ ਜਾਂ ਅਸਹਿਮਤ ਨੇ, ਵੱਖ-ਵੱਖ ਤਰ੍ਹਾਂ ਦੇ ਵਿਚਾਰ ਵੱਖ-ਵੱਖ ਤਰ੍ਹਾਂ ਦੇ ਵਿਚਾਰ ਆਪਾਂ ਜਿਹੜੇ ਪੰਜਾਬ ਦੇ ਨਾਲ ਰਿਲੇਟਡ ਇਸ਼ੂਜ਼ ਹੁੰਦੇ ਨੇ ਉਹ ਕਰਦੇ ਹਾਂ, ਜਾਂ ਨੈਸ਼ਨਲ ਜਾਂ ਇੰਟਰਨੈਸ਼ਨਲ ਇਸ਼ੂ ਜੇ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਧਿਆਨ ਆ ਉਹ ਡਿਮਾਂਡ ਕਰਦਾ ਹੈ, ਤਾਂ ਆਪਾਂ ਉਹਦੇ ਤੇ ਕੋਈ ਨਾ ਕੋਈ ਵੀਡੀਓ ਪਾਉਂਦੇ ਹਾਂ। ਤੇ ਜਿਹੜੇ ਮੇਰੇ ਮਿੱਤਰ ਆਲੇ ਦੁਆਲੇ ਜੇ ਮੈਨੂੰ ਜਾਣਦੇ ਨੇ ਜਾਂ ਮੈਨੂੰ ਨਹੀਂ ਜਾਣਦੇ ਨੇ, ਤਾਂ ਉਹ ਮੇਰਾ ਨੰਬਰ ਨੋਟ ਕਰ ਲਓ, ਅਠਾਨਵੇਂ ਜ਼ੀਰੋ ਸੱਤਰ ਛਿਆਨਵੇਂ ਜ਼ੀਰੋ ਛਿਆਨਵੇਂ। ਉਹ ਮੇਰੇ ਨਾਲ ਆ ਕੇ ਇਸ ਤੇ ਆਪਣੇ ਵਿਚਾਰ ਇਸ ਪਲੇਟਫਾਰਮ ਤੇ ਸਾਂਝੇ ਕਰ ਸਕਦੇ ਨੇ ਕਿ ਕੋਈ ਵੀ ਵਿਸ਼ਾ ਜਿਹਤੇ ਉਹਨਾਂ ਨੂੰ ਲੱਗਦਾ ਹੋਵੇ ਕਿ ਮੇਰੇ ਨਾਲ ਗੱਲਬਾਤ ਕਰਨੀ ਹੈ, ਤਾਂ they can easily contact me ਤੇ I shall spare my time to to bring him them on this particular stage. ਤਾਂ ਮਤਲਬ ਹੁਣ ਅੱਜ ਦੀ ਜਿਹੜੀ ਗੱਲ ਆਪਣੀ ਉਹ ਇਸ ਚੀਜ਼ ਤੇ ਆ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਤੇਲਗੂ ਜਿਹੜੀ ਪੜ੍ਹਾਈ ਜਾ ਰਹੀ ਹੈ, ਉਹ ਬੜਾ ਇੱਕ ਭਖਦਾ ਮਸਲਾ ਹੈ। ਇਹ ਠੀਕ ਹੈ ਵੀ ਜੇ ਆਪਾਂ ਇੱਕ ਪੱਖ ਮੰਨੀਏ ਵੀ ਤੇਲਗੂ ਕਿਉਂ ਪੜ੍ਹਾਈ ਜਾ ਰਹੀ ਹੈ, ਬਹੁਤੇ ਲੋਕਾਂ ਨੂੰ ਇਸ ਗੱਲ ਦਾ ਵੀ ਨਹੀਂ ਪਤਾ। ਇਹ ਗੱਲ ਦਾ ਅਸਲ 'ਚ ਕਾਰਨ ਇਹ ਹੈ ਕਿ ਸੈਂਟਰ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜੀਆਂ inter state relationship build up ਕਰਨ ਵਾਸਤੇ ਤੇ ਕਲਚਰਲ ਇੰਟੀਗ੍ਰੇਸ਼ਨ ਵਾਸਤੇ ਇਹ ਜ਼ਰੂਰੀ ਹੈ ਕਿ ਇੱਕ ਸਟੇਟ ਦੀ ਲੈਂਗੁਏਜ ਦੂਜੇ ਨੂੰ ਪੜ੍ਹਾਈ ਜਾਵੇ। ਇਹ ਆਮ ਤੌਰ ਤੇ ਜਿਵੇਂ ਆਪਣੇ ਤੇਲਗੂ ਪੜ੍ਹਾਈ ਜਾ ਰਹੀ ਆ, ਉਧਰ ਆਂਧਰਾ ਪ੍ਰਦੇਸ਼ ਦੇ ਵਿੱਚ ਪੰਜਾਬੀ ਪੜ੍ਹਾਈ ਜਾ ਰਹੀ ਹੈ, ਮਤਲਬ ਵਾਈਸ ਵਰਸਾ। ਇਹ ਬਹੁਤ ਸਾਰੀਆਂ ਜਿਹੜੀਆਂ ਸਟੇਟਸ ਆ, ਜੇਕਰ ਇੱਕ ਸਟੇਟ ਦੀ ਲੈਂਗੁਏਜ ਦੂਜੀ ਸਟੇਟ 'ਚ ਪੜ੍ਹਾਈ ਜਾ ਰਹੀ ਹੈ ਤਾਂ ਦੂਜੀ ਦੂਜੀ 'ਚ ਪੜ੍ਹਾਈ ਜਾਊਗੀ। ਚਲੋ ਮੰਨ ਲਿਆ, ਇਹ ਇੱਕ ਵਧੀਆ ਗੱਲ ਹੈ, ਇਹ ਹੋਣੀ ਚਾਹੀਦੀ ਹੈ। ਆਪਸ ਵਿੱਚ ਪਿਆਰ ਮੁਹੱਬਤ ਇਹ ਕਹਿ ਲਓ ਜਾਂ ਆਪਣੇ ਜਿਹੜੇ ਹੈਗੇ ਨੇ ਮਤਲਬ ਅਨੁਛੇਦ ਵੱਖ-ਵੱਖ ਤਰ੍ਹਾਂ ਦੇ, ਉਹਨਾਂ ਵਿੱਚ ਇਹ ਗੱਲ ਵੀ ਕਹੀ ਕਹੀ ਗਈ ਹੈ ਕਿ ਆਪਸ ਜਿਹੜਾ ਰਿਲੇਸ਼ਨਸ਼ਿਪ ਆ ਉਹ ਬਿਲਡ ਅਪ ਹੋਣਾ ਚਾਹੀਦਾ। ਹੁਣ ਗੱਲ ਇਹ ਹੈ ਕਿ ਜਿਹੜੇ ਪੰਜਾਬੀ ਸਕੂਲ ਦੇ ਵਿੱਚ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਕੀ ਉਹਨਾਂ ਨੂੰ ਪੰਜਾਬੀ ਚੰਗੀ ਤਰ੍ਹਾਂ ਆਉਂਦੀ ਆ? ਜੇ ਕਿਸੇ ਜਵਾਕ ਨੂੰ ਇਹ ਕਹਿ ਦਈਏ ਵੀ ਉਣਹੱਤਰ ਲਿਖ ਦੇ, ਉਣਾਹਠ ਲਿਖ ਦੇ, ਉਣਾਸੀ ਲਿਖ ਦੇ, ਉਣਾਨਵੇਂ ਲਿਖ ਦੇ, ਉਹ ਲਿਖ ਲੈਣਗੇ? No, they are not fully confident of that. ਜਿਹੜੇ ਅੰਗਰੇਜ਼ੀ ਸਕੂਲਾਂ ਦੇ ਬੱਚੇ ਨੇ, ਉਹ ਤਾਂ ਬਿਲਕੁਲ ਹੀ ਭੁੱਲ ਜਾਓ ਵੀ ਤੁਸੀਂ ਇਹਨਾਂ ਚੀਜ਼ਾਂ ਨੂੰ ਛੇਤੀ ਸਪੈਲ ਕਰ ਲੈਣਗੇ। ਔਰ ਜਿਹੜੇ ਪੰਜਾਬੀ ਸਕੂਲਾਂ ਦੇ ਬੱਚੇ ਨੇ, ਉਹ ਸੱਠ ਪਰਸੈਂਟ ਬੱਚਾ ਜਿਹੜਾ ਹੈਗਾ ਉਹ ਡਿਵਾਈਡਡ ਹੈ। ਸੱਠ ਪਰਸੈਂਟ ਜਿਹੜਾ ਬੱਚਾ ਹੈ ਉਹ ਲਿਖ ਨਹੀਂ ਸਕਦਾ, ਉਹ ਯੋਗ ਨਹੀਂ ਹੈਗਾ। ਤਾਂ ਇਹ ਕਾਰਨ ਕੀ ਹੈ? ਜੇ ਆਪਾਂ ਨਾ ਝਾਤੀ ਮਾਰ ਕੇ ਦੇਖ ਲਈਏ, ਹਰ ਇੱਕ ਸਾਲ ਦੇ ਤੁਸੀਂ ਗੈਜਟਸ ਚੱਕ ਕੇ ਦੇਖ ਲਓ, ਕਿੰਨੇ ਪਰਸੈਂਟ ਬੱਚਾ ਜਿਹੜਾ ਉਹ ਫੇਲ ਹੋਇਆ, ਪੰਜਾਬੀ ਚੋਂ ਫੇਲ ਹੋਇਆ। ਬਾਕੀ ਨਾਰਮਲ ਫੇਲ ਹੋਣ ਦੀ ਤਾਂ ਗਿਣਤੀ ਉਦੋਂ ਵੀ ਵੱਧ ਹੈ। ਤਾਂ ਇਹਦਾ ਕਾਰਨ ਕੀ ਹੈ, ਗੱਲਾਂ ਕੀ ਹੈ, ਉਹ ਵੀ ਆਪਾਂ ਡਿਸਕਸ ਕਰਾਂਗੇ। ਤਾਂ ਮੇਨ ਮੇਨ ਗੱਲ ਇਹ ਹੈ ਕਿ ਜੇਕਰ ਬੱਚੇ ਨੂੰ ਆਪਾਂ ਇਹ ਕਹਿ ਲਈਏ ਵੀ ਮੁਹਾਰਨੀ ਤੋਂ ਨਹੀਂ ਸਿਖਾਇਆ ਜਾਂਦਾ ਤਾਂ ਬੱਚੇ ਨੂੰ ਕੱਖ ਨਹੀਂ ਪਤਾ।
ਜੇ ਬੱਚੇ ਨੂੰ ਬਹੁਤੇ ਨੱਬੇ ਪਰਸੈਂਟ ਬੱਚਿਆਂ ਨੂੰ ਪਤਾ ਹੀ ਨਹੀਂ ਮੁਹਾਰਨੀ ਕੀ ਹੁੰਦੀ ਹੈ, ਉਹਨਾਂ ਨੂੰ ਕਾਇਦੇ ਤੋਂ ਸਿਖਾਇਆ ਨਹੀਂ ਜਾਂਦਾ। ਕਾਇਦਾ ਕੀ ਆ? ਕਾਇਦਾ ਮਤਲਬ ਨਿਯਮ, ਕਾਨੂੰਨ। ਉਹਨੂੰ ਕਾਇਦਾ ਇਹ ਲਾਏ ਜਾਂਦੇ ਹੁੰਦੇ ਸੀ ਸਕੂਲਾਂ ਦੇ, ਉਹਦੇ ਮੁਤਾਬਕ ਹੌਲੀ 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 ਬੱਚੇ ਗਰੋ ਕਰਦੇ ਸੀਗੇ ਨਾ। ਅੱਜ ਕੱਲ੍ਹ ਤਾਂ ਸਿੱਧਮ ਸਿੱਧਾ ਕੰਮ ਹੀ ਹੈ। ਔਰ ਅਗਲੀ ਗੱਲ ਆਪਣੇ ਕੋਲੇ ਆ ਗਈ ਹੈ ਪੂਰਨੇ। ਲਿਖਾਈ ਵੇਲੇ ਪੂਰਨੇ ਜ਼ਰੂਰੀ ਹੁੰਦੇ ਨੇ ਤੇ ਪੂਰਨੇ ਨਹੀਂ ਪਾ ਕੇ ਦਿੱਤੇ ਜਾਂਦੇ ਬੱਚਿਆਂ ਨੂੰ। ਜੇ ਉਹ ਪੂਰਨੇ ਨਹੀਂ ਪਾ ਕੇ ਦਿੱਤੇ ਜਾਂਦੇ ਤੇ ਬੱਚਾ ਜਿਹੜਾ ਹੈਗਾ ਉਹਦੀ ਹੈਂਡਰਾਈਟਿੰਗ ਨਹੀਂ ਮੰਨਦਾ। ਉਹ ਅੱਜ ਕੱਲ੍ਹ ਕੀ ਕਰਦਾ ਬੱਚਾ, ਹਰੇਕ ਦੇ ਹੱਥ ਵਿੱਚ ਜਿਹੜੇ ਹੈਗੇ ਆ ਉਹ ਕੀਪੈਡ ਹੈ ਤੇ ਉਹ ਕੀਪੈਡ ਵਾਲੀ ਲੈਂਗੁਏਜ ਹੀ ਲਿਖਦਾ। ਜਾਂ ਤੁਸੀਂ ਆਮ ਤੌਰ ਤੇ ਤੁਸੀਂ ਦੇਖ ਲਿਓ ਛੋਟੇ ਬੱਚਿਆਂ ਨੂੰ ਗੌਰ ਨਾਲ, ਉਹਨਾਂ ਦੀ ਜਿਹੜੀ ਹੈਂਡਰਾਈਟਿੰਗ ਹੋਊਗੀ ਉਹ 'ਚ ਕੀਪੈਡ ਵਾਲੀ ਹੋਊ, ਕਿਉਂਕਿ ਉਹ ਕਾਰਟੂਨ ਦੇਖਦੇ ਨੇ ਔਰ ਉਹ ਛੋਟੀਆਂ ਛੋਟੀਆਂ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਉਹ ਐਕਸਰਪਟਸ ਦੇਖਦੇ ਨੇ, ਉਹਨਾਂ ਦੇ ਵਿੱਚੋਂ ਫਿਰ ਉਹ ਉਹੀ ਲੈਂਗੁਏਜ ਲਿਖਦੇ ਨੇ। ਕਾਰਨ ਕੀ ਹੈ? ਕਿਉਂਕਿ ਜਿਹੜੇ ਬੱਚਾ ਉਹ ਉਹ ਸਕੂਲ ਨਾਲੋਂ ਵੱਧ ਸਮਾਂ ਉਹ ਸੋਸ਼ਲ ਮੀਡੀਆ ਨਾਲ ਜੁੜਿਆ ਹੋਇਆ ਤੇ ਸੋਸ਼ਲ ਮੀਡੀਆ ਦੇ ਉੱਤੇ ਜਿਹੇ ਜਿਹੀ ਲੈਂਗੁਏਜ ਪਰੋਸੀ ਜਾਂਦੀ ਹੈ, ਉਹਨਾਂ ਦੀ ਗ੍ਰਾਮੈਟੀਕਲ ਮਿਸਟੇਕ, ਉਹਨਾਂ ਦੀ ਬੋਲਣ ਦੀ ਮਿਸਟੇਕ, ਉਹ ਤੁਸੀਂ ਉਹ ਉਹ ਉਵੇਂ ਹੀ ਗ੍ਰਾਸਪ ਕਰ ਲੈਂਦੇ ਆ ਤੇ ਉਵੇਂ ਹੀ ਬੋਲਦੇ ਆ। ਕਿਉਂਕਿ ਅਸਲ 'ਚ ਜਿਹੜੀ ਲੈਂਗੁਏਜ ਹੁੰਦੀ ਆ ਉਹਦੇ ਚਾਰ ਮਤਲਬ ਮੇਨ ਥੰਮ ਹੁੰਦੇ ਆ। ਸਭ ਤੋਂ ਪਹਿਲੀ ਗੱਲ ਹੈ ਸੁਣਨਾ, ਲਿਸਨਿੰਗ। ਉਸ ਤੋਂ ਬਾਅਦ ਕੀ ਹੈ? ਬੋਲਣਾ, ਸਪੀਕਿੰਗ। ਫਿਰ ਆ ਜਾਂਦੀ ਹੈ ਰੀਡਿੰਗ ਤੇ ਫਿਰ ਆ ਜਾਂਦੀ ਹੈ ਰਾਈਟਿੰਗ। ਤੇ ਹੁਣ ਜਿਹੜਾ ਬੱਚਾ ਹੈਗਾ ਉਹ ਜੇ ਆਪਾਂ ਕਹਿ ਦਈਏ ਵੀ ਉਹਨੂੰ ਹਜੇ ਸਕੂਲ ਨਹੀਂ ਪਾਇਆ ਗਿਆ, ਕੀ ਉਹ ਬੋਲ ਲੂਗਾ? ਬਿਲਕੁਲ ਬੋਲ ਲੂਗਾ, ਕਿਉਂਕਿ ਸੁਣ ਵੀ ਸਕਦਾ ਹੈ ਉਹ। ਜੇ ਉਹ ਫਿਜ਼ੋਲੀ ਫਿਜ਼ੀਕਲੀ ਸਹੀ ਹੈ ਤਾਂ ਦੇਖੋ ਉਹ ਸੁਣੂਗਾ, ਉਹ ਆਲੇ ਦੁਆਲੇ ਦੀਆਂ ਆਵਾਜ਼ਾਂ ਵੀ ਸੁਣੂਗਾ, ਨਾਂ ਵੀ ਸੁਣੂਗਾ ਤੇ ਉਹਨੂੰ ਉਹ ਨਾਂ ਚਾਹੇ ਨਹੀਂ ਪਾਉਂਦੇ ਆਉਣੇ ਹੋਣ, ਜਿਵੇਂ ਬੱਚਾ ਮਾਂ ਬੋਲਣ ਲੱਗ ਜਾਂਦਾ, ਪਿਤਾ ਜੀ ਦਾ ਨਾਮ ਬੋਲਣ ਲੱਗ ਜਾਂਦਾ, ਫਾਦਰ ਦਾਦੇ ਦਾ ਬੋਲਣ ਲੱਗ ਜਾਂਦਾ, ਗ੍ਰੈਂਡਫਾਦਰ, ਜੋ ਵੀ ਗੱਲਬਾਤ ਕਰ ਲਈਏ ਕਿ ਉਹ ਆਲੇ ਦੁਆਲੇ ਨੂੰ ਸਾਂਭ ਲੈਂਦਾ, ਬੋਲ ਲੈਂਦਾ। ਉਹਨੂੰ ਸਿਖਾਇਆ ਤਾਂ ਕਿਸੇ ਨੇ ਨਾ ਹੀ ਉਹਨੂੰ ਕਿਸੇ ਨੇ ਇਹ ਸਿਖਾਇਆ ਵੀ ਭਾਈ ਤੂੰ ਪਹਿਲਾਂ ਸਬਜੈਕਟ ਲਿਖ, ਠੀਕ ਹੈ, ਫਿਰ ਤੂੰ ਆਬਜੈਕਟ ਲਿਖ, ਫਿਰ ਤੂੰ ਵਰਬ ਲਿਖ ਪੰਜਾਬੀ 'ਚ। ਜੇ ਇੰਗਲਿਸ਼ ਕਰ ਲਈਏ, ਪਹਿਲਾਂ ਤੂੰ ਸਬਜੈਕਟ ਲਿਖ, ਫਿਰ ਤੂੰ ਵਰਬ ਲਿਖ, ਫਿਰ ਤੂੰ ਆਬਜੈਕਟ ਲਿਖ। ਨਾ, ਇਸ ਤਰ੍ਹਾਂ ਕੁਛ ਨਹੀਂ ਕਿਸੇ ਬੱਚੇ ਨਾਲ ਕੀਤਾ ਜਾਂਦਾ। ਬੱਚਾ ਆਲੇ ਦੁਆਲੇ ਚੋਂ ਆਟੋਮੈਟਿਕਲੀ ਸਿੱਖਦਾ ਤੇ ਆਟੋਮੈਟਿਕਲੀ ਗਰੋ ਕਰਦਾ। ਇਹ ਉਹਦੀ ਨੈਚੁਰਲ ਲੈਂਗੁਏਜ ਹੈ, ਠੀਕ ਹੈ ਜੀ। ਔਰ ਜੋ ਨੈਚੁਰਲ ਲੈਂਗੁਏਜ ਗਰੋ ਕਰ ਜਾਂਦੀ ਹੈ, ਫਿਰ ਉਹ ਗਾਂਹ ਡੀਪ ਡਾਊਨ ਚਲਿਆ ਜਾਂਦਾ। ਹੁਣ ਅਗਲਾ ਜਿਹੜਾ ਆਪਣਾ ਵਿਸ਼ਾ ਆਉਂਦਾ ਹੈ ਉਹ ਇਸ ਗੱਲ ਤੇ ਆਉਂਦਾ ਹੈ ਕਿ ਜਦੋਂ ਬੱਚੇ ਜਿਹੜੇ ਪੰਜਾਬੀ ਸਕੂਲਾਂ 'ਚ ਪੜ੍ਹ ਰਹੇ ਨੇ ਉਹਨਾਂ ਨੂੰ ਪੰਜਾਬੀ ਤੇ ਕਮਾਂਡ ਹੈ ਨਹੀਂ। ਉਹਦਾ ਕਾਰਨ ਬਹੁਤ ਜ਼ਿਆਦਾ ਨੇ। ਪਹਿਲੀ ਗੱਲ ਤਾਂ ਇਹ ਮੰਨ ਕੇ ਚੱਲੀਏ ਵੀ ਸਮੇਂ-ਸਮੇਂ ਤੇ ਬਥੇਰੀਆਂ ਸਰਕਾਰਾਂ ਆ ਗਈਆਂ, ਕਿਸੇ ਸਰਕਾਰ ਨੇ ਬੇਸਿਕ ਇਨਫਰਾਸਟ੍ਰਕਚਰ ਵੱਲ ਧਿਆਨ ਨਹੀਂ ਦਿੱਤਾ, ਸਿਰਫ ਆਪ ਦੀ ਇੱਕ ਕਿਸਮ ਦੀ ਗਾਥਾ ਕ੍ਰੀਏਟ ਕੀਤੀ ਹੈ ਕਿ ਅਸੀਂ ਆਹ ਕੁਛ ਕਰ ਰਹੇ ਹਾਂ। ਹਿਸਟਰੀ ਆਪਾਂ ਦੇਖ ਲਈਏ, ਕਿਸੇ ਨੇ ਕਿਸੇ ਹਿਸਟਰੀ 'ਚ ਝਾਤੀ ਮਾਰ ਕੇ ਦੇਖ ਲਈਏ, ਗੌਰ ਨਹੀਂ ਕੀਤੀ ਗਈ। ਇਹ ਇਹ ਮੰਨੀਏ ਚਾਹੇ ਨਾ ਮੰਨੀਏ, ਇਹਦੇ ਵਿੱਚ ਇਨਫਰਾਸਟ੍ਰਕਚਰ 'ਚ ਇਕੱਲਾ ਗੌਰਮੈਂਟ ਦਾ ਐਸਪੈਕਟ ਨਹੀਂ ਆਉਂਦਾ, ਲੋਕਾਂ ਦਾ ਐਸਪੈਕਟ ਵੀ ਆਉਂਦਾ। ਲੋਕ ਵੀ ਪੰਜਾਬੀ ਦੀ ਭਾਸ਼ਾ ਦੇ ਨਾਲ ਐਂ ਨਹੀਂ ਜੁੜੇ ਹੋਏ। ਜਿਵੇਂ ਹਮ ਰਸ਼ੀਆ ਚ ਲਾ ਲਈਏ, ਲੋਕ ਰਸ਼ੀਆ 'ਚ ਪੜ੍ਹਨ ਜਾਂਦੇ ਨੇ, ਡਾਕਟਰ ਦੀ ਡਿਗਰੀ ਲੈਣ ਜਾਂਦੇ ਨੇ, ਤਾਂ ਉਹ ਕੋਸ਼ਿਸ਼ ਕਰਦੇ ਨੇ ਕਿ ਸਾਡੀ ਲੈਂਗੁਏਜ ਸਿੱਖੋ ਤੇ ਉਹ ਆਪਦੀ ਲੈਂਗੁਏਜ ਸਿਖਾ ਕੇ ਉਹਦਾ ਮੀਡੀਅਮ ਬਣਾਉਂਦੇ ਨੇ, ਜਾਂ ਫਿਰ ਇੰਗਲਿਸ਼ ਚੱਲਦੀ ਹੈ।
ਤਾਂ ਅਸਲ ਦੇ ਵਿੱਚ ਜਿਹੜੀਆਂ ਥਾਵਾਂ ਤੇ ਜਿਹੜੀਆਂ ਸਟੇਟਾਂ ਨੇ ਆਪਦੀ ਲੈਂਗੁਏਜ ਨੂੰ ਪ੍ਰਾਇਓਰਟੀ ਦਿੰਦੀਆਂ ਨੇ, ਉਹ ਜਿਹੜੀ ਲੈਂਗੁਏਜ ਆ ਕਾਮਯਾਬ ਹੁੰਦੀ ਹੁੰਦੀ ਹੈ। ਜਾਂ ਜਿਹੜੇ ਲੋਕ ਨੇ ਉਹ ਬੇਤਹਾਸ਼ਾ ਪਿਆਰ ਕਰਦੇ ਨੇ ਆਪਣੀ ਭਾਸ਼ਾ ਨੂੰ, ਉਹ 'ਚ ਵਾਧਾ ਕਰਨਾ ਚਾਹੁੰਦੇ ਨੇ, ਤਾਂ ਉਹ ਹਮੇਸ਼ਾ ਹੀ ਕਾਮਯਾਬ ਹੁੰਦੇ ਨੇ। ਪੰਜਾਬ ਦੇ ਵਿੱਚ ਕੀ ਗੱਲ ਹੋਈ ਹੈ? ਪੰਜਾਬ ਦੇ ਵਿੱਚ ਹਮੇਸ਼ਾ ਹੀ ਜਿਵੇਂ ਕੋਈ ਸਿਖਾਂਦਰੂ ਪਿੰਡਾਂ ਦਾ ਡਾਕਟਰ ਹੁੰਦਾ, ਉਹ ਕੱਦੂਆਂ ਦੇ ਟੀਕੇ ਲਾਉਂਦਾ, ਉਵੇਂ ਹੀ ਇੱਥੇ ਗੱਲ ਕੀਤੀ ਜਾਂਦੀ ਹੈ, ਜਿਵੇਂ ਕੱਦੂਆਂ ਦੇ ਟੀਕੇ ਲਾ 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 ਤੇ ਤਜਰਬੇ ਕੀਤੇ ਜਾਂਦੇ ਨੇ, ਐਂ ਪੰਜਾਬੀ ਦੇ ਵਿੱਚ ਵੀ ਤਜਰਬੇ ਕੀਤੇ ਗਏ ਨੇ। ਪੰਜਾਬੀ ਭਾਸ਼ਾ ਦੇ ਵਿੱਚ ਵੱਖ-ਵੱਖ ਸਮੇਂ ਤੇ ਮਗਰਲੇ ਵੀਹ ਪੱਚੀ ਸਾਲ ਝਾਤੀ ਮਾਰ ਕੇ ਦੇਖੀਏ, ਤੀਹ ਕੁ ਸਾਲ ਤੱਕ ਦੇਖ ਲਈਏ ਤਾਂ ਝਾਤੀ ਮਾਰ ਕੇ ਦੇਖੀਏ, ਨਵੀਆਂ ਨਵੀਆਂ ਜਿਹੜੇ ਪ੍ਰੋਫੈਸਰ ਵਿਦਵਾਨ ਉੱਠੇ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਤੁਹਾਨੂੰ ਮੈਂ ਉਦਾਹਰਨ ਦਿੰਦਾ, ਤੇ ਉਹਨਾਂ ਨੇ ਨਾ ਗ੍ਰਾਮ ਗ੍ਰਾਮਰਸ ਤਿਆਰ ਕੀਤੀਆਂ ਸੀ। ਜਿਹੜੀਆਂ ਉਹ ਗ੍ਰਾਮਰਸ ਨੇ ਉਹ ਇਸ ਤਰ੍ਹਾਂ ਦੀਆਂ ਗ੍ਰਾਮਰਸ ਨੇ ਵਿੱਚ ਇਹੋ ਜਿਹੇ ਵਰਡ ਨੇ ਜਿਹੜੇ ਵਰਡ ਤੁਹਾਡੀ ਜ਼ਬਾਨ ਤੇ ਨਹੀਂ ਚੜ੍ਹ ਸਕਦੇ, ਬਸ ਵਿਦਵਾਨਾਂ ਨੇ ਆਪਦੀ ਵਿਦਵਤਾ ਉਹਦੇ ਵਿੱਚ ਝਾੜਤੀ। ਜਿਹੜਾ ਸ਼ਬਦ ਤੁਹਾਡੀ ਜ਼ਬਾਨ ਤੇ ਸੌਖਾ ਨਹੀਂ ਚੜ੍ਹਦਾ, ਉਹ ਕਦੇ ਵੀ ਸ਼ਬਦ ਤੁਹਾਡੀ ਭਾਸ਼ਾ ਦਾ ਹਿੱਸਾ ਨਹੀਂ ਬਣਦਾ। ਤੁਸੀਂ ਉਦਾਹਰਨ ਤੌਰ ਤੇ ਦੇਖ ਲਓ ਵੀ ਸੰਸਕ੍ਰਿਤ ਖਤਮ ਹੋ ਗਈ ਹੈ। ਸੰਸਕ੍ਰਿਤ ਦਾ ਖਤਮ ਹੋਣ ਦਾ ਕਾਰਨ ਕੀ ਹੈ? ਜਿਹੜੇ ਸ਼ਬਦ ਨੇ ਉਹਨਾਂ 'ਚ ਵਿਦਵਤਾ ਬਹੁਤ ਹੀ ਜ਼ਿਆਦਾ ਭਰੀ ਹੋਈ ਹੈ ਤੇ ਉਹ ਆਮ ਲੋਕਾਂ ਦੀ ਭਾਸ਼ਾ ਤੋਂ ਦੂਰ ਹੋ ਗਏ। ਆਮ ਪੁਰਾਣੇ ਸਮੇਂ ਵਿੱਚ ਹੀ ਜਿਹੜੇ ਗ੍ਰੰਥ ਲਿਖੇ ਗਏ ਸੀ ਉਹ ਸੰਸਕ੍ਰਿਤ 'ਚ ਲਿਖੇ ਗਏ ਸੀ ਤੇ ਪੰਡਤ ਲੋਕ ਹੀ ਉਹਨੂੰ ਪੜ੍ਹਦੇ ਸੀ, ਆਮ ਬੰਦਿਆਂ ਨੂੰ ਕੁਛ ਵੀ ਉਹਦਾ ਗਿਆਨ ਨਹੀਂ ਹੁੰਦਾ ਸੀ, ਕਿਉਂਕਿ ਸੰਸਕ੍ਰਿਤ ਸੀ ਸਪੈਸ਼ਲ, ਉਹਦੇ ਵਰਡ ਲੰਬੇ ਲੰਬੇ ਯਾਦ ਕਰਨੇ ਪੈਂਦੇ ਹੁੰਦੇ ਸੀਗੇ। ਤੇ ਜਿਹੜੇ ਭਾਸ਼ਾ ਨੂੰ ਬਹੁਤਾ ਦਿਮਾਗ ਤੇ ਪ੍ਰੈਸ਼ਰ ਕਰਕੇ ਪਾ ਕੇ ਯਾਦ ਕਰਨਾ ਪੈਂਦਾ ਹੋਵੇ ਤੇ ਕਮਿਊਨੀਕੇਟਿਵ ਲੈਂਗੁਏਜ ਨਾ ਹੋਵੇ, ਉਹ ਭਾਸ਼ਾ ਕਦੇ ਵੀ ਜਿਉਂਦੀ ਨਹੀਂ ਰਹਿ ਸਕਦੀ। ਪੰਜਾਬੀ ਭਾਸ਼ਾ 'ਚ ਵੀ ਇਸ ਤਰ੍ਹਾਂ ਦੀ ਹੋ ਰਿਹਾ। ਜਾਂ ਜਿਹੜੀ ਉਹ ਗ੍ਰਾਮਰ ਦੀ ਮੈਂ ਗੱਲ ਕਰਦਾ, ਉਹ 'ਚ ਇਹੋ ਜਿਹੇ ਸ਼ਬਦ ਕਹੇ ਗਏ, ਇਹੋ ਜਿਹੀਆਂ ਪ੍ਰਣਾਲੀਆਂ ਦੱਸੀਆਂ ਗਈਆਂ। ਜੇ ਤੁਸੀਂ ਉਹਨੂੰ ਅਡਾਪਟ ਕਰ ਲਓ ਥਿਓਰੈਟੀਕਲੀ, ਇੰਨੀ ਥਿਅਰੀ ਆ ਉਹਦੇ ਵਿੱਚ ਕਿ ਤੁਸੀਂ ਪੰਜਾਬੀ ਨੂੰ ਤੁਹਾਡਾ ਜੀਅ ਨਹੀਂ ਕਰਨਾ ਵੀ ਯਾਰ ਅਸੀਂ ਪੰਜਾਬੀ ਸਿੱਖ ਲਈਏ। ਹਾਲਾਂਕਿ ਪੰਜਾਬੀ 'ਚ ਸੋ ਲਵਲੀ ਲੈਂਗੁਏਜ, ਤੇ ਬੁੱਲੇ ਸ਼ਾਹ ਵਰਗਿਆਂ ਨੇ ਤਾਂ ਇਹਨੂੰ ਇੰਨੀ ਗੋਲ ਕਰਤੀ ਹੈ ਵੀ ਲੋਕ ਗੀਤ ਹੀ ਬਣਾਤੇ। ਕਿਉਂਕਿ ਜਿਹੜੀ ਦੋ ਤਰ੍ਹਾਂ ਦੇ ਗੀਤ ਹੁੰਦੇ ਨੇ, ਜਿਵੇਂ ਇੱਕ ਪੰਜਾਬੀ ਗੀਤ ਹੁੰਦੇ ਨੇ, ਇੱਕ ਲੋਕ ਗੀਤ ਹੁੰਦੇ ਨੇ। ਜਿਹੜੇ ਪੰਜਾਬੀ ਗੀਤ ਹੁੰਦੇ ਨੇ ਉਹ ਗ੍ਰਾਮੈਟੀਕਲੀ ਦਰੁਸਤ ਕੀਤੇ ਜਾਂਦੇ ਨੇ ਹੁੰਦੇ ਨੇ, ਤੇ ਜਿਹੜੇ ਲੋਕ ਗੀਤ ਹੈ ਉਹ ਯੂਜ਼ਲੀ ਆਪਣੇ ਆਪ ਸੁਤੇ ਸੁਧ ਹੀ ਉਹ ਰੁੜਦੇ ਪੱਥਰ ਬਣੇ ਪਏ ਹੁੰਦੇ ਨੇ, ਬੜੇ ਗੋਲ, ਬੜੇ ਵਧੀਆ ਵਧੀਆ, ਮਤਲਬ ਸਮੇਂ ਦੇ ਨਾਲ ਉਹਨੇ ਬਹੁਤ ਕੁਛ ਉਹਨਾਂ ਸ਼ਬਦਾਂ ਵਿੱਚ ਭਰਮਾਰ ਹੁੰਦੀ ਹੈ। ਜਿਵੇਂ ਆਪਾਂ ਅਖਾਣ ਵਰਤਦੇ ਹਾਂ, ਕਹਾਵਤਾਂ ਵਰਤਦੇ ਹਾਂ, ਪਖਾਣ ਬੋਲ ਦਿੰਦੇ ਆ ਲੋਕ, ਤੇ ਜਿਹੜੀਆਂ ਇਹ ਲਕੋਕਦੀਆਂ ਕਈ ਬੋਲ ਦਿੰਦੇ ਨੇ। ਇਹ ਜਿਹੜੇ ਸ਼ਬਦ ਨੇ ਇਹ ਪੁਰਾਣੇ ਸਮਿਆਂ ਦੀ ਜਿਹੜੀ ਤਜਰਬਾ ਸੀ, ਤਜਰਬੇ ਚੋਂ ਕੱਢੇ ਹੋਏ ਸ਼ਬਦ ਉਵੇਂ ਬਣਾਏ ਗਏ ਸੀਗੇ। ਤੇ ਜਿਵੇਂ ਮੈਂ ਸਿਰਲੇਖ ਵੀ ਲਿਖਿਆ ਵੀ ਮਾਰ ਕੇ ਖੀਰ ਖਵਾਉਣੀ, ਜੇ ਇਹ ਇਹ ਜਿਹੜੀਆਂ ਇਹ ਚੀਜ਼ਾਂ ਕੀਤੀਆਂ ਗਈਆਂ, ਇਹ ਕੁਦਰਤੀ ਤੌਰ ਤੇ ਜਦੋਂ ਆਪਾਂ ਮੂੰਹੋਂ ਕਹਿੰਦੇ ਆ ਤਾਂ ਇਹ ਘੱਟੋ ਘੱਟ ਇਹ ਕਹਿ ਲਓ ਵੀ ਤਿੰਨ ਚਾਰ ਪੈਰਿਆਂ ਦੀ ਗੱਲ ਇੱਕੋ ਲਾਈਨ ਦੇ ਵਿੱਚ ਹੀ ਕਹੀ ਜਾਂਦੀ ਹੈ। ਜਿਵੇਂ ਹੁਣ ਮੈਂ ਕਹਿ ਵੀ ਬਹੁਤ ਸਾਰੇ ਲੋਕ ਪੰਜਾਬੀ ਵਿਸ਼ਿਆਂ ਤੇ ਗੱਲਬਾਤ ਕਰਦੇ ਨੇ, ਪਰ ਅਸਲ 'ਚ ਬਹੁਤੇ ਸਮਝ ਨਹੀਂ ਸਕਦੇ, ਤੇ ਝੋਟੇ ਮੂਹਰੇ ਬੀਨ ਵਜਾਉਣ ਦਾ ਕੀ ਫਾਇਦਾ। ਮਤਲਬ ਜਦੋਂ ਮੈਂ ਇਹ ਕਹਤਾ ਵੀ ਝੋਟੇ ਮੂਹਰੇ ਬੀਨ ਵਜਾਉਣ ਦਾ ਕੀ ਫਾਇਦਾ, ਸਮਝ ਲਓ ਸਾਰਾ ਕੁਝ ਇਹ 'ਚ ਆ ਗਿਆ। ਸੋ ਬੇਸਿਕਲੀ ਗੱਲ ਕੀ ਹੈ ਕਿ ਬੱਚਿਆਂ ਨੂੰ ਇਨਫਰਾਸਟ੍ਰਕਚਰ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਧਿਆਪਕ ਹਜੇ ਤੱਕ ਵੀ ਸਕੂਲਾਂ ਵਿੱਚ ਪੂਰੇ ਨਹੀਂ। ਮਾਫ ਕਰਨਾ, ਦੂਜੀ ਗੱਲ ਇਹ ਹੈ ਕਿ ਬਹੁਤ ਸਾਰੇ ਅਧਿਆਪਕਾਂ ਨੂੰ ਖੁਦ ਹੀ ਪੰਜਾਬੀ ਨਹੀਂ ਆਉਂਦੀ।
ਇਸ ਤਰ੍ਹਾਂ ਅਧਿਆਪਕ ਸਾਡੇ ਜੀਵਨ ਦੇ ਵਿੱਚ ਅਸੀਂ ਦੇਖਿਆ ਕਿ ਜਿਨ੍ਹਾਂ ਨੂੰ ਨਾਰਮਲ ਪੰਜਾਬੀ ਦਾ ਵੀ ਜਿਹੜਾ ਹੈਗਾ ਉਹ ਗਿਆਨ ਪ੍ਰੋਪਰ ਹੈ ਨਹੀਂਗਾ। ਤੇ ਇਹਦੇ ਵਿੱਚ ਕਾਰਨ ਕੀ ਹੈ ਵੀ ਬੀਐਡ ਜਿਹੜੀ ਹੈਗੀ ਅੱਜ ਕੱਲ੍ਹ, ਉਹ ਬੀਐਡ ਹੀ ਇਸ ਤਰ੍ਹਾਂ ਹੋ ਗਈ ਹੈ ਵੀ ਘਰੇ ਬਹਿ ਕੇ ਬੀਐਡ ਕਰ ਲਓ, ਹਾਲਾਂਕਿ ਉਹ ਟ੍ਰੇਨਿੰਗ ਹੈ ਇੱਕ ਕਿਸਮ ਦੀ। ਇੱਕ ਡਾਕਟਰ ਨੂੰ ਸਿਰਫ ਥਿਓਰੇਟੀਕਲੀ ਸਿਖਾ ਦਿੱਤਾ ਜਾਵੇ, ਹਸਪੀਟਲ 'ਚ ਉਹਦੀ ਟ੍ਰੇਨਿੰਗ ਨਾ ਲਾਈ ਜਾਵੇ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਬਲੱਡ ਪ੍ਰੈਸ਼ਰ ਵੀ ਪ੍ਰੋਪਰਲੀ ਮੈਜ਼ਰ ਕਰ ਲੂਗਾ। ਨਾ, ਕਦੇ ਨਹੀਂ ਹੋ ਸਕਦਾ। ਇੰਜੈਕਟ ਕਰਨ ਦੀ ਗੱਲ ਤਾਂ ਛੱਡ ਹੀ ਦਿਓ ਵੀ ਉਹ ਭਾਈ ਉਹ ਇੰਜੈਕਸ਼ਨ ਲਾ ਲੂਗਾ ਕਿ ਨਹੀਂ ਲਾ ਲੂਗਾ। ਸੋ ਅਸਲ ਦੇ ਵਿੱਚ ਕੀ ਚੀਜ਼ਾਂ ਨੇ ਰਲ ਮਿਲ ਕੇ ਇਹ ਇਹ ਗੱਲ ਕਿਆਦਾ ਕੀਤੀ ਗਈ ਹੈ ਕਿ ਬੰਦੇ ਦਾ ਥਿਓਰੇਟੀਕਲੀ ਸਿਰਫ ਐਜੂਕੇਸ਼ਨ ਦੇ ਆਧਾਰ ਤੇ ਉਹਦੀ ਭਰਤੀ ਹੋ ਗਈ ਹੈ, ਜਾਂ ਮਾਫ ਕਰਨਾ ਜਿਹੜੀ ਐਜੂਕੇਸ਼ਨ ਤੇ ਮੈਡੀਕਲ ਦੇ ਫੀਲਡ ਦੇ ਵਿੱਚ ਹੈ, ਉਹ 'ਚ ਰਿਜ਼ਰਵੇਸ਼ਨ ਨੇ ਵੀ ਬਹੁਤ ਜ਼ਿਆਦਾ ਨੁਕਸਾਨ ਕਰਤਾ। ਲੋਕਾਂ ਨੂੰ ਵੀ ਖੁਦ ਹੀ ਪਤਾ ਹੈ ਕਿ ਜਿਹੜੇ ਬੱਚੇ ਪੈਂਤੀ ਚਾਲੀ ਪਰਸੈਂਟ ਨੰਬਰ ਲੈ ਕੇ ਆਏ ਹੋਏ ਨੇ, ਚਾਹੇ ਉਹ ਮੈਡੀਕਲ ਦੇ ਵਿੱਚ ਡਾਕਟਰ ਬਣੇ ਹੋਏ ਨੇ, ਚਾਹੇ ਉਹ ਸਕੂਲਾਂ ਦੇ ਵਿੱਚ ਅਧਿਆਪਕ ਬਣੇ ਹੋਏ ਨੇ, ਉਹਨਾਂ ਤੋਂ ਅਸੀਂ ਕਿਵੇਂ ਆਸ ਕਰ ਸਕਦੇ ਹਾਂ ਕਿ ਉਹ ਸਾਡੇ ਬੱਚੇ ਨੂੰ ਪ੍ਰੋਪਰ, ਕਿਉਂਕਿ ਬੱਚਾ ਕੋਰੀ ਸਲੇਟ ਹੈ, ਜਿਹੜਾ ਤੁਸੀਂ ਉਹ ਤੇ ਲਿਖ ਦੋਗੇ ਬਸ ਉਹ ਗੱਲ ਖਤਮ ਹੈ। ਅੱਛਾ, ਅਗਲੀ ਗੱਲ ਜਿਹੜੀ ਅੱਜ ਦਾ ਅੱਜ ਦਾ ਸੰਤਾਪ ਉਦੋਂ ਵੱਡਾ ਭੋਗ ਰਹੇ ਹਾਂ ਆਪਾਂ। ਤੁਸੀਂ ਸਾਰਾ ਦਿਨ ਸੋਸ਼ਲ ਮੀਡੀਆ ਤੇ ਬੈਠੇ ਰਹਿੰਦੇ ਹੋ, ਫੇਸਬੁੱਕ ਤੇ ਦੇ ਨਿਊਜ਼ ਚੈਨਲ ਵੱਖ-ਵੱਖ ਆਉਂਦੇ, YouTube ਤੇ, ਇੰਸਟਾਗ੍ਰਾਮ ਤੇ, ਤੁਸੀਂ ਇਹ ਸਾਰੇ ਕਿਸਮ ਦੀਆਂ ਰੀਲਾਂ ਜਾਂ ਵੀਡੀਓਜ਼ ਜੋ ਵੀ ਤੁਸੀਂ ਸਟੱਫ ਪੜ੍ਹਦੇ ਹੋ, ਉਹਨੂੰ ਗੌਰ ਨਾਲ ਸੁਣ ਕੇ ਦੇਖਿਓ, ਦੇਖ ਕੇ ਦੇਖਿਓ। ਉਹਦੇ ਵਿੱਚ ਨਾਲੇ ਤਾਂ ਲੈਂਗੁਏਜ ਦੇ ਵਿੱਚ ਬਹੁਤ ਵੱਡੀਆਂ ਗਲਤੀਆਂ ਹੋਣਗੀਆਂ। ਉਹਨਾਂ ਨੂੰ ਪਤਾ ਹੀ ਨਹੀਂ ਵੀ ਆਪਾਂ ਉਹ ਮਗਰਲਾ ਸ਼ਬਦ ਖਤਮ ਕਰ ਲਿਓਗੇ ਜਾਂ ਇਸ ਤਰ੍ਹਾਂ ਸ਼ਬਦ ਲਾ ਦਿੰਦੇ ਨੇ, ਜਿਹੜੇ ਸ਼ਬਦਾਂ ਦੇ ਵਿੱਚ ਉਹ ਪੰਜਾਬੀ ਦੇ ਸ਼ਬਦ ਹੀ ਨਹੀਂ, ਉਹ ਹਿੰਦੀ ਦੇ ਆਏ ਹੋਏ ਨੇ, ਡਿਸਟੋਰਟਡ ਵਰਡਸ ਨੇ, ਉਹਨਾਂ ਤੇ ਗੌਰ ਹੀ ਨਹੀਂ ਕੀਤੀ ਗਈ। They have become the part and part parcel of their common language. ਇੱਥੇ ਗੱਲ ਹੋ ਗਈ ਹੈ। ਅਗਲੀ ਗੱਲ ਆਪਣੇ ਨੂੰ ਇਹ ਕੀ ਹੈ ਵੀ ਉਹਨਾਂ ਦੇ ਵਿੱਚ ਗਲਤੀਆਂ ਦੇਖ ਲਿਓ, ਉਹ ਜੰਨ ਲਿਖਦੇ ਆ, ਜੱਜੇ ਤੇ ਟਿੱਪੀ ਨੰਨਾ ਲਿਖਣ ਦੇ ਬਜਾਏ ਜੱਜੇ ਤੇ ਅਧਕ ਨੰਨਾ ਲਿਖਦੇ ਆ। ਕਹਿੰਦੇ ਜੀ ਜਦੋਂ ਮਗਰਲਾ ਅੱਖਰ ਪ੍ਰੈਸ਼ਰ ਦਿੰਦਾ ਡਬਲ ਹੋ ਜਾਂਦਾ ਤਾਂ ਮੂਹਰੇ ਅਧਕ ਬਣ ਜਾਂਦਾ, ਉਹ ਇਹ ਫਾਰਮੂਲਾ ਲੈ ਕੇ ਚੱਲਦੇ ਆ। ਸੋ ਟਿੱਪੀ ਬਿੰਦੀ, ਬਿੰਦੀ ਦਾ ਮਤਲਬ ਹੀ ਨਹੀਂ ਕੋਈ, ਕਿਸੇ ਨੂੰ ਪਤਾ ਹੀ ਨਹੀਂ ਵੀ ਸ਼ੇਰ ਕਿਵੇਂ ਪਾਉਣਾ। ਉਹ ਸ਼ੇਰ ਪਾਉਣਾ, ਉਹ ਸੱਸੇ ਪੈਰ 'ਚ ਬਿੰਦੀ ਹੈ ਤਾਂ ਸ਼ੇਰ ਪੈਣਾ, ਬਿੰਦੀ ਕੱਢਦੀ ਹੈ ਤਾਂ ਉਹ ਸ਼ੇਰ ਬਣ ਜਾਂਦਾ। ਤੇ ਹਜ਼ਾਰਾਂ ਉਰਦੂ ਦੇ ਸ਼ਬਦ ਹੈ ਜਿਹੜੇ ਕਿ ਆਪਣੀ ਲੈਂਗੁਏਜ ਦੇ ਵਿੱਚ ਸੁਤੇ ਸੁਰ ਸਮਾ ਗਏ ਨੇ, ਜਿਵੇਂ ਜ਼ੁਬਾਨ, ਜ਼ਰਰਾ, ਤੇ ਉਹ ਉਹ ਜਰਾ ਸੁਣ ਕੇ ਤੇ ਜ਼ਰਾ ਸੁਣ ਕੇ ਉਹ ਮਤਲਬ ਹੈ ਹੀ ਨਹੀਂ ਕੋਈ ਗੱਲਬਾਤ, ਬਸ ਅੰਨੀ ਨੂੰ ਬੋਲਾ ਘੜੀਸੀ ਫਿਰਦਾ, ਚੱਕੀ ਜਾਂਦੇ ਆ ਚੌਂਟੇ। ਤਾਂ ਜਿਹੜੀ ਉਹੋ ਜਿਹੀ ਲੈਂਗੁਏਜ ਜਦੋਂ ਉਹ ਪੜ੍ਹਦੇ ਨੇ, ਪੈਰ 'ਚ ਅੱਖਰ ਵਾਹਵਾ ਪੈਰ 'ਚ ਜਮੀ ਖਤਮ ਹੋ ਗਿਆ, ਪੈਰ 'ਚ ਰਾਰਾ ਅੜਾੜਾ ਹਾ ਹਾ ਇਹ ਜਮੀ ਨਹੀਂ ਖਤਮ ਹੋ ਗਿਆ। ਬੱਚਿਆਂ ਨੂੰ ਇਹ ਨਹੀਂ ਪਤਾ ਲੱਗਦਾ ਮੈਂ ਕੋਈ ਸ਼ਬਦ ਹੈ ਜਿਹਦੇ ਵਿੱਚ ਬੱਬੇ ਦੀ ਆਵਾਜ਼ ਆਉਂਦੀ ਹੈ, ਕੀ ਮੈਂ ਬੱਬੇ ਨਾਲ ਸ਼ੁਰੂ ਕਰਾਂ ਜਾਂ ਭੱਬੇ ਨਾਲ ਸ਼ੁਰੂ ਕਰਾਂ। ਸੋ ਬੇਸਿਕਲੀ ਜਿੰਨਾ ਚਿਰ ਟੂ ਵੇ ਪ੍ਰੋਸੈਸ ਹੈ ਇਹ, ਜਿੰਨਾ ਚਿਰ ਜਿਹੜੇ ਲੋਕ ਨੇ ਉਹ ਨਹੀਂ ਇਹ ਸਮਝਦੇ ਕਿ ਹਾਂ ਸਾਡੀ ਇਹ ਲੈਂਗੁਏਜ ਹੈ, ਅਸੀਂ ਇਸ ਲੈਂਗੁਏਜ ਦੇ ਵਿੱਚ ਬੱਚਿਆਂ ਨਾਲ ਵਧੀਆ ਪ੍ਰੋਪਰਲੀ ਕਮਿਊਨੀਕੇਟ ਕਰ ਸਕਦੇ ਹਾਂ। ਪਰ ਨਹੀਂ, ਪੰਜਾਬੀ ਵਿਖਾਵੇ ਦੇ ਸ਼ਿਕਾਰ ਹੋ ਚੁੱਕੇ ਆ ਹਰ ਇੱਕ ਥਾਂ ਤੇ। ਜੇ ਤੁਸੀਂ ਪੰਜਾਬੀ ਬੋਲਣੀ ਆ ਤਾਂ ਤੁਹਾਨੂੰ ਐਂ ਸਮਝਿਆ ਜਾਂਦਾ ਕਿ ਤੁਸੀਂ ਤਾਂ ਯਾਰ ਇੱਕ ਕਿਸਮ ਦੇ ਉਹ ਜੱਟ ਬੰਦੇ ਆ।
ਫਿਰ ਤੁਹਾਨੂੰ ਆਪਦੇ ਕੰਮ ਕਢਾਉਣ ਵਾਸਤੇ ਦਫ਼ਤਰਾਂ 'ਚ ਤੁਸੀਂ ਕੀ ਕਰਦੇ ਆ, ਪੋਲਾਈਟ ਬੋਲਣ ਦੇ ਕਰਕੇ ਵੀ ਇਹ ਰੁੱਖੀ ਭਾਸ਼ਾ ਹੈ, ਪੋਲਾਈਟ ਬੋਲਣ ਦੀ ਖਾਤਰ ਹਿੰਦੀ ਦਾ ਮਤਲਬ ਯੂਜ਼ ਕਰਦੇ ਆ। ਬਹੁਤ ਸਾਰੇ ਲੋਕ ਕੱਚੀ ਪੱਕੀ ਇੰਗਲਿਸ਼ ਯੂਜ਼ ਕਰਨ ਦੀ ਕੋਸ਼ਿਸ਼ ਕਰਦੇ ਨੇ। ਅਸਲ 'ਚ ਲੋਕ ਜਿਹੜੇ ਹੈਗੇ ਨੇ ਉਹ ਅਸੀਂ ਲੋਕ ਕੀ ਕਰਦੇ ਆ, ਅਸੀਂ ਜੇ ਸਾਡੇ ਕੋਲੇ ਬਈਏ ਆਉਂਦੇ ਆ, ਅਸੀਂ ਉਹਨਾਂ ਨੂੰ ਕੀ ਕਰਦੇ ਆ ਵੀ ਉਹਨਾਂ ਦੀ ਲੈਂਗੁਏਜ ਗੱਲ ਕਰਨ ਦੀ ਕੋਸ਼ਿਸ਼ ਕਰਦੇ, ਹਿੰਦੀ ਲੈਂਗੁਏਜ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਆਪਣੀ ਲੈਂਗੁਏਜ ਨੂੰ ਪ੍ਰੈਫਰ ਨਹੀਂ ਕਰਦੇ ਕਿ we must stick to Punjabi language. ਉਹ ਬੰਦਾ ਮੂਹਰਲਾ ਮਜਬੂਰ ਹੋਵੇ ਪੰਜਾਬੀ ਬੋਲਣਾ ਸਿੱਖਣ ਦੇ ਵਿੱਚ। ਨੋ, ਅਸੀਂ ਨਹੀਂ ਆ। ਹੱਦ ਤੱਕ ਸਮਝਦੇ ਹਾਂ ਅਸੀਂ ਪੰਜਾਬੀ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਉਣ ਦੀ। ਦੂਸਰੀ ਗੱਲ ਆ, ਬਹੁਤ ਸਾਰੇ ਪੱਖ ਇਹ ਵੀ ਆਉਂਦੇ ਆ, ਜਿਹੜੇ ਅਧਿਆਪਕ ਨੇ ਉਹ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਉਂਦੇ ਪੰਜਾਬੀ ਸਕੂਲਾਂ ਦੇ ਵਿੱਚ, ਜਾਂ ਜਿੱਥੇ ਉਹ ਆਪ ਪੜ੍ਹਾਉਂਦੇ ਨੇ ਉੱਥੇ ਨਹੀਂ ਪੜ੍ਹਾਉਂਦੇ, ਤੇ ਉਹ ਇੰਗਲਿਸ਼ ਸਕੂਲਾਂ 'ਚ ਪੜ੍ਹਾਉਂਦੇ ਨੇ। ਇਹਦੇ ਵਿੱਚ ਵੀ ਦੋ ਕਾਰਨ ਨੇ। ਇਹ 'ਚ ਉਹ ਅਗਲਾ ਇਹ ਸੋਚਦਾ ਕਿ ਜਿਹੜਾ ਬੱਚਾ ਉਹਨੂੰ ਪ੍ਰੋਪਰ ਵਾਤਾਵਰਨ ਨਹੀਂ ਮਿਲਣਾ, ਪ੍ਰੋਪਰ ਇਨਫਰਾਸਟ੍ਰਕਚਰ ਨਹੀਂ ਮਿਲਣਾ। ਵਾਤਾਵਰਨ ਤੋਂ ਭਾਵ ਕੀ ਹੈ ਕਿ ਜਿਹੜੇ ਬੱਚੇ ਉੱਥੇ ਪੜ੍ਹਨ ਆਉਂਦੇ ਆ, ਗਰੀਬ ਘਰਾਂ ਦੇ ਬੱਚੇ ਹੁੰਦੇ ਨੇ, ਆਰਥਿਕ ਮੰਦੀ ਦੇ ਸ਼ਿਕਾਰ ਹੋਏ ਵੇ ਹੁੰਦੇ ਨੇ, ਉਹਨਾਂ ਦੇ ਘਰਾਂ 'ਚ ਲੜਾਈਆਂ ਹੁੰਦੀਆਂ, ਨਸ਼ੇ ਹੁੰਦੇ ਨੇ, ਉਹ ਬੱਚੇ ਬੜੇ ਖਿਝੂ ਕਿਸਮ ਦੇ ਬੱਚੇ ਹੁੰਦੇ ਨੇ। ਉਹਨਾਂ ਦੀ ਜਿਹੜੇ ਘਰੇ ਸਹੂਲਤਾਂ ਘੱਟ ਹੋਣ ਕਰਕੇ ਜਿਹੜੇ ਉਹਨਾਂ ਦੇ ਲੈਵਲ ਆਫ ਥਿੰਕਿੰਗ ਹੈ ਉਹ ਵੀ ਆਮ ਤੌਰ ਤੇ ਜਿਹੜੀ ਕਮਿਊਨੀਕੇਸ਼ਨ ਘੱਟ ਹੋਣ ਕਰਕੇ, ਉਹਨਾਂ ਕੋਲੇ ਨਵੀਂ ਟੈਕਨੋਲੋਜੀ ਦੀ ਅਵੇਲੇਬਿਲਟੀ ਘੱਟ ਹੋਣ ਕਰਕੇ, ਉਹਨਾਂ ਦੀ ਕਮਾਂਡ ਘੱਟ ਹੋਣ ਕਰਕੇ, ਇਸ ਵਾਸਤੇ ਜਿਹੜਾ ਉਹਨਾਂ ਦੇ ਨਾਲ ਉਹ ਵਾਤਾਵਰਨ ਮੇਲ ਨਹੀਂ ਖਾਂਦਾ। ਤਾਂ ਜਿਹੜਾ ਬੱਚਾ ਹੈ ਉਹ ਕਲਚਰੀ ਕੋਰੀ ਸਲੇਟ ਹੈ, ਜਿਹੜਾ ਕੁਝ ਲਿਖਿਆ ਜਾਊਗਾ ਬਸ ਉਹੀ ਹੋਊਗਾ। ਤੇ ਉਹਨਾਂ ਤੇ ਜਿਹੜੀ ਇਹ ਟਰਬਲ ਬਹੁਤ ਆਉਂਦੀ ਹੈ ਵੀ ਉਹ ਤਾਂ ਨਹੀਂ ਆਪਣੇ ਬੱਚੇ ਲਾਉਂਦੇ, ਕਿਉਂਕਿ ਇਹ 'ਚ ਸਰਕਾਰਾਂ ਨੇ ਇਹ ਗੱਲਾਂ ਸੋਚਣੀਆਂ ਹੁੰਦੀਆਂ। ਅਗਲੀ ਗੱਲ ਇਹ ਹੈ ਵੀ ਜਿਹੜੇ ਲਾਏ ਜਾਂਦੇ ਨੇ ਉਹ ਉਹ ਆਪਣੇ ਸਰਕਾਰੀ ਤੰਤਰ 'ਚ ਇਹ ਚੀਜ਼ ਆ ਵੀ ਜਿਹੜਾ ਬੰਦਾ ਇੱਕ ਵਾਰੀ ਇੱਕ ਵਾਰੀ ਕਿਸੇ ਸਰਕਾਰੀ ਪੋਸਟ 'ਤੇ ਆ ਗਿਆ, ਉਹ ਇਹ ਸਮਝਦਾ ਹੀ ਨਹੀਂ ਵੀ ਜਿਹੜਾ ਮੈਂ ਯਾਰ ਕੋਈ ਵੀ ਡਿਊਟੀ ਨਿਭਾ ਰਿਹਾ, ਚਾਹੇ ਮੈਂ ਬਿਜਲੀ ਬੋਰਡ 'ਚ ਹਾਂ, ਚਾਹੇ ਮੈਂ ਕਿਸੇ ਕਿਸੇ ਵੀ ਸਰਕਾਰੀ ਸੰਸਥਾ 'ਚ ਹਾਂ, ਚਾਹੇ ਉਹ ਸਕੂਲ ਆ, ਚਾਹੇ ਉਹ ਕੋਈ ਹੋਰ ਦਫ਼ਤਰ ਹੈ, ਪਰ ਨਾ ਉਹ ਆਪਣੀ ਸੀਟ 'ਤੇ ਬਹਿ ਕੇ ਰਾਜਾ ਬਣ ਜਾਂਦਾ ਤੇ ਉਹਨੂੰ ਰੁੱਖਾ ਬੋਲ ਕੇ। ਪੰਜਾਬ ਦੇ ਤਾਂ ਤੁਸੀਂ ਆਮ ਤੌਰ 'ਤੇ ਦੇਖ ਲਿਓ, ਜੇ ਤਾਂ ਕਿਸੇ ਦਾ ਟੈਲੀਫੋਨ ਜਾਂ ਕਿਸੇ ਨੂੰ ਨਾਲ ਲੈ ਕੇ ਜਾ ਵੜੋਗੇ, ਜਿਹੜਾ ਮਾੜਾ ਮੋਟਾ ਉਹ ਦਫ਼ਤਰ ਦਫ਼ਤਰ ਦੇ ਵਿੱਚ ਕੋਈ ਹੈਗਾ ਸੁਣਨ ਸੁਣਨ ਵਾਲਾ, ਫਿਰ ਤਾਂ ਠੀਕ ਹੈ, ਨਹੀਂ ਉਹ ਬੰਦਾ ਸੀਟ 'ਤੇ ਬਹਿ ਕੇ ਪੂਰਾ ਹੀ ਆਪਦੇ ਆਪ ਨੂੰ ਹੈਂਕੜ 'ਚ ਹੋ ਜਾਂਦਾ। ਜਿਹੜੇ ਅਧਿਆਪਕ ਨੇ ਉਹਨਾਂ ਦਾ ਮਾਣ ਸਨਮਾਨ ਹੀ ਇੰਨਾ ਹੈ ਨਹੀਂਗਾ। ਅਧਿਆਪਕ ਟੀਚਰ ਨੂੰ ਮਾਮੂਲੀ ਜਿਹਾ ਸਮਝਿਆ ਜਾਂਦਾ, ਮੰਗਤਾ ਜਿਹਾ ਸਮਝਿਆ ਜਾਂਦਾ, ਭੀਖ ਜਿਹੇ ਵਾਲਾ ਮੰਗਣਾ ਸਮਝਣ ਲੱਗ ਜਾਂਦਾ। ਸਾਡੇ ਬਹੁਤ ਸਾਰੇ ਅਧਿਆਪਕ ਸਾਡੇ ਇਹੋ ਜਿਹੇ ਨੇ, ਬੜੇ ਹਾਈਲੀ ਐਜੂਕੇਟਡ ਨੇ, ਪੀ ਐਚ ਡੀਜ਼ ਕੀਤੀਆਂ ਹੋਈਆਂ ਨੇ, ਪਰ ਜੇ ਆਪਾਂ ਗੱਲ ਕਰੀਏ ਤੇ ਉਹ ਉਹਨਾਂ ਨੂੰ ਜਿਹੜੀ ਰਿਸਪੈਕਟ ਆ ਉਹਦਾ ਮਾਸਟਰ ਕਹਿ ਕੇ ਬੁਲਾਉਂਦੇ ਨੇ। ਇੱਕ ਬੰਦਾ ਇੱਕ ਮਾਸਟਰ ਤੋਂ ਹੋ ਕੇ ਉਹ ਉਹ ਪੀ ਐਚ ਡੀ ਵੀ ਕਰ ਜਾਂਦਾ ਹੈ, ਉਹ ਉਹ ਅੱਗੇ ਵੀ ਫਰਦਰ ਬਹੁਤ ਵਧੀਆ ਕੁਆਲੀਫਿਕੇਸ਼ਨ ਗੇਨ ਕਰਕੇ ਹੋਰ ਹਾਇਰ ਪੋਸਟ ਤੇ ਚਲੇ ਜਾਂਦਾ, ਪਰ ਉਹ ਵੱਜਦਾ ਹਮੇਸ਼ਾ ਮਾਸਟਰ ਹੀ ਹੈ। ਜਿਵੇਂ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਾਂ ਵੀ ਜਿਵੇਂ ਸਾਡੇ ਭਦੌੜ ਦੇ ਸਕੂਲ ਦੇ ਵਿੱਚ ਮਾਸਟਰ ਰਾਮ ਕੁਮਾਰ ਜੀ ਨੇ, ਉਹ ਹਾਲਾਂਕਿ ਲੈਕਚਰਰ ਵੀ ਬਣ ਗਏ ਸੀਗੇ ਹਨਾ, ਉਹ ਐਜ਼ ਏ ਪ੍ਰਿੰਸੀਪਲ ਵੀ ਉਹਨਾਂ ਨੇ ਡਿਊਟੀ ਨਿਭਾਈ ਹੈ, ਪਰ ਨਹੀਂ ਉਹ ਸਾਰੀ ਉਮਰ ਰਿਟਾਇਰਮੈਂਟ ਹੋਣ ਤੱਕ ਕੀ ਹੁਣ ਈਵਨ ਆਫਟਰ that ਉਹ ਮਾਸਟਰ ਰਾਮ ਕੁਮਾਰ ਹੀ ਹੋਏ।
ਬੇਸਿਕਲੀ ਕੀ ਹੈ ਵੀ ਸਾਨੂੰ ਜਿਹੜਾ ਬਣਦਾ ਮਾਣ ਉਹ ਵੀ ਨਹੀਂ ਦਿੱਤਾ ਜਾਂਦਾ। ਸੋ ਮੇਰੀ ਬੇਨਤੀ ਇਹ ਹੈ, ਇਹ ਠੀਕ ਹੈ ਵੀ ਕਲਚਰ ਇੰਟੀਗ੍ਰੇਸ਼ਨ ਵਾਸਤੇ ਬਹੁਤ ਜ਼ਰੂਰੀ ਹੈ, ਇੰਟਰਸਟੇਟ ਰਿਲੇਸ਼ਨਸ਼ਿਪ ਨੂੰ ਬਿਲਡ ਅਪ ਕਰਨ ਵਾਸਤੇ ਬਹੁਤ ਜ਼ਰੂਰੀ ਹੈ ਵੀ ਹੋਰ ਲੈਂਗੁਏਜ ਪੜ੍ਹਾਈਆਂ ਜਾਣ, ਪਰ ਬੇਸਿਕਲੀ ਜਿਹੜਾ ਹੈਗਾ ਉਹ ਆਪਣੀ ਲੈਂਗੁਏਜ ਤੇ ਬੱਚਿਆਂ ਦੀ ਕਮਾਂਡ ਕੀਤੀ ਜਾਵੇ। ਅਖਬਾਰ ਕਲਚਰ ਘੱਟੋ ਘੱਟ ਹੋਵੇ। ਅੱਜ ਕੱਲ੍ਹ ਦਾ ਕਿਸੇ ਦਾ ਘਰ ਨਹੀਂ ਹੈਗਾ ਜਿਹਦੇ 'ਚ ਅਖਬਾਰ ਆਉਂਦਾ ਹੋਵੇ। ਮੈਨੂੰ ਨਹੀਂ ਲੱਗਦਾ ਵੀ ਸੌ ਦੇ ਵਿੱਚੋਂ ਇੱਕ ਦੋ ਘਰ ਹੋਣਗੇ। ਮੈਂ ਅਖਬਾਰ ਵਾਲੇ ਨੂੰ ਪੁੱਛਦਾ ਰਹਿੰਦਾ ਹੁੰਦਾ ਵੀ ਕਿੰਨੇ ਕੁ ਅਖਬਾਰ ਹੈ, ਤਾਂ ਉਹ ਹਰ ਇੱਕ ਸਾਲ ਇਹ ਕਹਿੰਦਾ ਵੀ ਗਿਣਤੀ ਘਟਦੀ ਜਾਂਦੀ ਹੈ, ਕਿਉਂਕਿ ਪੁਰਾਣੇ ਬੰਦੇ ਪੜ੍ਹਨ ਵਾਲੇ ਪੇਪਰ ਫਾਰਮ ਦੇ ਵਿੱਚ ਉਹ ਹੌਲੀ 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 ਆਪਣੀ ਉਮਰ ਭੋਗ ਕੇ ਚਲੇ ਜਾ ਰਹੇ ਨੇ। ਨਵਿਆਂ ਨੂੰ ਅਖਬਾਰ ਨਾਲ ਕੋਈ ਤਅੱਲਕ ਹੀ ਨਹੀਂ। ਅਸੀਂ ਤਾਂ ਚਟਪਟੀ ਖਬਰ ਭਾਲਦੇ ਹਾਂ, ਚਟਪਟੀ ਵੀਡੀਓ ਦੇਖਣਾ ਭਾਲਦੇ ਹਾਂ। ਇਸ ਕਰਕੇ ਅਸੀਂ ਜਿਹੜੀ ਹੈਗੀ ਖੁਦ ਵੀ ਆਪਣੇ ਸਮਾਜ ਦੇ ਵਿੱਚ ਜ਼ਿੰਮੇਵਾਰ ਹਾਂ। ਬਹੁਤ ਸਾਰੇ ਵਿਦਵਾਨ ਇਹ ਵੀ ਕਹਿੰਦੇ ਨੇ ਕਿ ਨਹੀਂ ਜੀ ਪੰਜਾਬੀ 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 ਨਹੀਂ, ਇਸ ਤਰ੍ਹਾਂ ਦੀ ਗੱਲ ਵੀ ਗਲਤ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਸ਼ਬਦ ਹੈ ਜਦੋਂ ਉਹ ਉਸੇ ਲੈਂਗੁਏਜ ਦੇ ਵਿੱਚ ਵਧ ਰਹੇ ਹੁੰਦੇ ਆ ਜਿਹੜੀ ਲੈਂਗੁਏਜ ਵਿੱਚ ਲੋਕ ਜਾਂ ਤਾਂ ਵਪਾਰ ਕਰਦੇ ਨੇ ਤੇ ਜਾਂ ਉਹ 'ਚ ਰਿਸਰਚ ਹੁੰਦੀ ਹੈ, ਜਾਂ ਉਹਦੇ ਵਿੱਚ ਆਮ ਲੋਕਾਂ ਨੂੰ ਕੋਈ ਟੈਕਨੋਲੋਜੀ ਦੇ ਨਾਲ ਬੱਚਿਆਂ ਨੇ ਉਹਨਾਂ ਨੂੰ ਗਿਆਨ ਹਾਸਲ ਕਰਨਾ ਹੁੰਦਾ। ਟੈਕਨੋਲੋਜੀ ਦੇ ਇੰਨੇ ਵਰਡ ਆਏ ਪਏ ਆ, ਪੰਜਾਬੀ 'ਚ ਉਹਦਾ ਇਹ ਕੋਈ ਸਿੰਪਲ ਵਰਡ ਹੈ ਨਹੀਂ, ਤਿਆਰ ਨਹੀਂ ਕੀਤੇ ਵਿਦਵਾਨਾਂ ਨੇ ਬੈਠ ਕੇ। ਔਰ ਬਹੁਤ ਸਾਰੀ ਇਹ ਦੁਨੀਆ ਦੀਆਂ ਇਸ ਤਰ੍ਹਾਂ ਦੀਆਂ ਲੈਂਗੁਏਜ ਨੇ, ਜਿਵੇਂ ਚਾਈਨਾ ਹੋ ਗਈ, ਰਸ਼ੀਆ ਹੋ ਗਈ, ਅਬ ਬਥੇਰੀਆਂ ਹਜ਼ਾਰਾਂ ਹੀ ਲੈਂਗੁਏਜ ਨੇ ਜਿਨ੍ਹਾਂ ਨੇ ਆਪਦੇ ਵਰਡ ਨਵੀਂ ਟੈਕਨੋਲੋਜੀ ਦੇ ਜਿਹੜੇ ਸ਼ਬਦ ਆਏ ਆ ਇੰਗਲਿਸ਼ ਤੋਂ ਤੇ ਉਹ ਤੋਂ ਢਾਲ ਲਏ, ਉਹਦੇ ਬਣਾ ਲਏ। ਸੋ ਅਲਟੀਮੇਟਲੀ ਗੱਲ ਕਹਿਣ ਦੀ ਹੈ ਕਿ ਇਹ ਸੋਚਣ ਦਾ ਵਿਸ਼ਾ ਵੀ ਪੰਜਾਬ ਦੇ ਵਿੱਚ ਜਿੰਨਾ ਚਿਰ ਅਸੀਂ ਲੋਕ ਤੇ ਸਾਡੇ ਅਧਿਆਪਕ ਤੇ ਸਾਡੀਆਂ ਸਰਕਾਰਾਂ ਇਹ ਨਹੀਂ ਸੋਚਦੀਆਂ ਕਿ ਬੱਚਿਆਂ ਦੀ ਭਲਾਈ ਤਾਂ ਹੀ ਹੋਊਗੀ ਜੇਕਰ ਉਹਨਾਂ ਨੂੰ ਪ੍ਰੋਪਰ ਬੇਸਿਕ ਜਿਹੜੀ ਉਹਨਾਂ ਮਦਰ ਟੰਗ ਹੈ ਉਹ ਸਟਰੋਂਗ ਕੀਤੀ ਜਾਊਗੀ। ਜੇ ਮਦਰ ਟੰਗ ਸਟਰੋਂਗ ਹੈ ਤਾਂ ਉਹਦਾ ਮੋਹ ਹੋ ਜੂ ਲਿਟਰੇਚਰ ਨਾਲ, ਲਿਟਰੇਚਰ ਨਾਲ ਮੋਹ ਹੋ ਗਿਆ ਤਾਂ ਉਹ ਆਪਦੀ ਲੋੜ ਤੇ ਆਪਦੇ ਵਪਾਰ ਦੇ ਮੁਤਾਬਕ ਅਗਲੀਆਂ ਭਾਸ਼ਾਵਾਂ ਵੀ ਸਿੱਖ ਜੂਗਾ। ਹੋਰ ਤੁਹਾਡੇ ਜਿਹੜੇ ਮੇਰੇ ਦੋਸਤ ਮੇਰੀਆਂ ਗੱਲਾਂ ਸੁਣ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਉਹ ਪੋਡਕਾਸਟ ਕਰਨਾ ਚਾਹੁੰਦੇ ਹੋਣ ਮੇਰੇ ਨਾਲ ਕਰ ਲੈਣ। ਜੇਕਰ ਉਹ ਕੋਈ ਨਵੇਂ ਵਿਚਾਰ ਦੇਣਾ ਚਾਹੁੰਦੇ ਹੋਣ ਤਾਂ ਮੈਂ ਆਪਣੇ ਪਲੇਟਫਾਰਮ ਤੇ ਉਹਨਾਂ ਨੂੰ ਫ੍ਰੀ ਸੱਦਾ ਦੇਵਾਂਗਾ। ਬਹੁਤ ਬਹੁਤ ਧੰਨਵਾਦ।